ਇੱਕ ਓੰਕਾਰ ਨੂੰ ਸੀਸ ਝੁਕਾ ਕੇ, ਕਰ ਅਰਦਾਸ ਚੌਂਕੜਾ ਲਾ ਕੇ। ਇੱਕ ਓੰਕਾਰ ਨੂੰ ਸੀਸ ਝੁਕਾ ਕੇ, ਕਰ ਅਰਦਾਸ ਚੌਂਕੜਾ ਲਾ ਕੇ। ਆ ਮਰਦਾਨਿਆ ਛੇੜ ਦੇ ਤਾਰਾਂ, ਆ ਮਰਦਾਨਿਆ ਛੇੜ ਦੇ ਤਾਰਾਂ, ਮੁਖੋਂ ਏ ਫਰਮਾਵੇ। ਬਾਣੀ ਧੁਰ ਤੋਂ ਆਈ ਆ, ਮੇਰਾ ਨਾਨਕ ਵੀਰਾ ਗਾਵੇ। ਬਾਣੀ ਧੁਰ ਤੋਂ ਆਈ ਆ, ਮੇਰਾ ਨਾਨਕ ਵੀਰਾ ਗਾਵੇ। ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ। ਮਾਤ ਪਿਤਾ ਦੀ ਅੱਖ ਦਾ ਤਾਰਾ, ਬਾਬਲ ਦਾ ਏ ਨੂਰ। ਜਗ ਕਹੇ ਜਗ ਤਾਰਨ ਵਾਲਾ, ਨਾਨਕ ਸ਼ਾਹ ਹਜੂਰ। ਮਾਤ ਪਿਤਾ ਦੀ ਅੱਖ ਦਾ ਤਾਰਾ, ਬਾਬਲ ਦਾ ਏ ਨੂਰ। ਜਗ ਕਹੇ ਜਗ ਤਾਰਨ ਵਾਲਾ, ਨਾਨਕ ਸ਼ਾਹ ਹਜੂਰ। ਕਿਰਤ ਕਰਨਾ ਵੰਡ ਕੇ ਛਕਣਾ, ਕਿਰਤ ਕਰਨਾ ਵੰਡ ਕੇ ਛਕਣਾ, ਸਭ ਨੂੰ ਨਾਮ ਜਪਾਵੇ। ਬਾਣੀ ਧੁਰ ਤੋਂ ਆਈ ਆ, ਮੇਰਾ ਨਾਨਕ ਵੀਰਾ ਗਾਵੇ। ਬਾਣੀ ਧੁਰ ਤੋਂ ਆਈ ਆ, ਮੇਰਾ ਨਾਨਕ ਵੀਰਾ ਗਾਵੇ। ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ। ਰੂਹਾਂ ਉੱਤੇ ਰਾਜ ਕਰਦਾ, ਬਣ ਕੇ ਰੂਪ ਅਕਾਲ। ਅੰਮ੍ਰਿਤ ਭਿੱਜੇ ਬੋਲਾਂ ਨਾਲ, ਕਰਦਾ ਨਦਰ ਨਿਹਾਲ। ਰੂਹਾਂ ਉੱਤੇ ਰਾਜ ਕਰਦਾ, ਬਣ ਕੇ ਰੂਪ ਅਕਾਲ। ਅੰਮ੍ਰਿਤ ਭਿੱਜੇ ਬੋਲਾਂ ਨਾਲ, ਕਰਦਾ ਨਦਰ ਨਿਹਾਲ। ਸ਼ਬਦ ਗੁਰੂ ਨਾਲ ਜੋੜੇ ਸਭ ਨੂੰ, ਸ਼ਬਦ ਗੁਰੂ ਨਾਲ ਜੋੜੇ ਸਭ ਨੂੰ, ਜਿੱਥੇ ਜਿੱਥੇ ਜਾਵੇ। ਬਾਣੀ ਧੁਰ ਤੋਂ ਆਈ ਆ, ਮੇਰਾ ਨਾਨਕ ਵੀਰਾ ਗਾਵੇ। ਬਾਣੀ ਧੁਰ ਤੋਂ ਆਈ ਆ, ਮੇਰਾ ਨਾਨਕ ਵੀਰਾ ਗਾਵੇ। ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ। ਬਲੀਆਂ ਦਾ ਬਲੀ ਏ ਨਾਨਕ, ਪੀਰਾਂ ਦਾ ਏ ਪੀਰ।
ਮੇਰੇ ਲਈ ਤਾਂ ਗੁਰੂ ਏ ਮੇਰਾ, ਦੁਨੀਆ ਕਹੇ ਫਕੀਰ। ਬਲੀਆਂ ਦਾ ਬਲੀ ਏ ਨਾਨਕ, ਪੀਰਾਂ ਦਾ ਏ ਪੀਰ। ਮੇਰੇ ਲਈ ਤਾਂ ਗੁਰੂ ਹੈ ਮੇਰਾ, ਦੁਨੀਆ ਕਹੇ ਫਕੀਰ। ਰੋਮੀ ਜਿਹੇ ਦੁਖੀਏ ਨੂੰ, ਰੋਮੀ ਜਿਹੇ ਦੁਖੀਏ ਨੂੰ ਖੈਰ ਸੁੱਖਾਂ ਦੀ ਪਾਵੇ। ਬਾਣੀ ਧੁਰ ਤੋਂ ਆਈ ਆ, ਮੇਰਾ ਨਾਨਕ ਵੀਰਾ ਗਾਵੇ। ਬਾਣੀ ਧੁਰ ਤੋਂ ਆਈ ਆ, ਮੇਰਾ ਨਾਨਕ ਵੀਰਾ ਗਾਵੇ। ਬਾਣੀ ਧੁਰ ਤੋਂ ਆਈ ਆ, ਮੇਰਾ ਨਾਨਕ ਵੀਰਾ ਗਾਵੇ। ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ।